ਮੇਰਾ ਨਾਮ ਪਰਮਜੀਤ ਸਿੰਘ ਜੀ ਅੱਜ ਅੰਮ੍ਰਿਤਸਰ ਦੇ ਜੀਆ ਪੀਐਸਐਸਪੀ ਕੋ ਪੁੱਛਿਓ ਕੀ ਕਾਰਨ ਕੀ ਹੈ ਇਹ ਅੱਜ ਦਰਖਾਸਤ ਦਿੱਤੀ ਹੋਈ ਸੀ 8-9 ਮਹੀਨੇ ਹੋ ਗਏ ਆ ਕਟਨਾਪਿੰਗ ਕੀਤਾ ਹੋਇਆ ਸੀ ਮੇਰੇ ਨਾਲ ਪਿੰਡ ਵੱਲੋਂ ਮੌਜੂਦਾ ਸਰਪੰਚਾ ਜਸਪਾਲ ਸਿੰਘ ਤੇ ਉਹ ਪਿੰਡ ਚ ਹੋਰ ਹੀ ਬੜੀਆਂ ਵਧਿੱਕੀਆਂ ਕਰਦੇ ਕਰਦਾ ਜਿਨ੍ਹਾਂ ਦੇ ਹਨ ਨਾ ਮੇਰੇ ਕੋਲ ਬਹੁਤ ਸਾਰੀਆਂ ਵੀਡੀਓ ਪਈਆਂ ਹੋਈਆਂ ਨੇ ਤੇ ਉਹਨਾਂ ਦੇ ਉਸੇ ਭਲੇਖੇ ਦੇ ਵਿੱਚ ਹੀ ਮੈਨੂੰ ਵੀ ਉਹਨਾਂ ਨੇ ਕਟਨਾਪਿੰਗ ਕੀਤਾ ਹੋਇਆ ਸੀ ਕਟਨਾਪਿੰਗ ਕਰਕੇ ਇਹਨਾਂ ਨੇ ਮੈਨੂੰ ਭੱਠੇ ਤੋਂ ਕਟਨਾਪ ਕਰਕੇ ਲੈ ਗਏ ਸੀ ਉੱਥੇ ਤੋਂ ਘਟਨਾਪ ਕਰਕੇ ਲੈ ਗਏ ਤੇ ਮੇਰੇ ਉੱਥੇ ਚਾਚੇ ਦੇ ਬੇਟੇ ਹੀ ਉਹਨਾਂ ਨੇ ਮੈਨੂੰ ਵੇਖ ਲਿਆ ਸੀ ਕਿ ਉਹਨੂੰ ਗੱਡੀਆਂ 'ਚ ਪਾ ਕੇ ਲੈ ਕੇ ਗਏ ਨੇ ਉਹਨਾਂ ਨੇ ਮੇਰੀ ਵਾਈਫ ਨੂੰ ਦੱਸਿਆ ਤੇ ਵਾਈਫ ਮੇਰੀ ਨਹੀਂ ਜਾ ਕੇ ਉੱਥੋਂ ਥਾਣੇੋਂ ਪੁਲਿਸ ਲਿਆ ਕੇ ਤੇ ਮੈਨੂੰ ਛਡਵਾਇਆ ਸੀ ਉਹਦੇ ਸਬੰਧ ਵਿੱਚ ਮੇਰੀ ਵਾਈਫ ਵੱਲੋਂ ਦਰਖਾਸਤ ਦਿੱਤੀ ਹੋਈ ਸੀ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੋ ਅੱਜ ਅਸੀਂ ਬਾਬਾ ਜੀ ਬਾਬਾ ਲਾਦੀਨਾਥ ਜੀ ਨੂੰ ਪਿਆ ਹੀ ਕਿ ਆਹ ਗੱਲਬਾਤ ਆ ਤੇ ਫਿਰ ਇਹਨਾਂ ਦੇ ਥਰੂ ਅਸੀਂ ਦਰਖਾਸਤ ਦਿੱਤੀ ਹੋਈ ਆ ਮੇਰੀ ਵਾਈਫ ਨੂੰ ਵੀ ਉਹਨਾਂ ਨੇ ਕਿ ਗਲਤ ਬੋਲਦੇ ਆ ਮੇਰੀ ਵਾਈਫ ਨੂੰ ਬੋਲਿਆ ਸੀ ਉਹ ਦੂਸਰਾ ਹੀ ਇੱਕ ਹੋਰ ਹੀ ਉਹਨਾਂ ਨਾਲ ਉਹਨੇ ਮਾਫੀ ਮੰਗ ਲਈ ਸੀ ਉਹਨੂੰ ਛੱਡ ਦਿੱਤਾ ਵੀ ਚੱਲ ਕੋਈ ਨਹੀਂ ਜਦੋਂ ਬੰਦਾ ਘਰੇ ਆ ਕੇ ਮਾਫੀ ਮੰਗ ਲਵੇ ਨਾ ਤੇ ਉਤੋਂ ਵੱਡੀ ਕੋਈ ਗੱਲ ਨਹੀਂ ਸਰਪੰਚ ਨਾਲ ਸਰਪੰਚਨਾ ਮੇਰਾ ਇਹ ਚੱਲਦਾ ਜੇ ਕਿ ਮੇਰੇ ਕੋਲ ਕੌਮੀ ਚੇਅਰਮੈਨੀ ਦਾ ਅਹੁਦਾ ਹੈ ਤੇ ਉਹ ਪਿੰਡ ਦਾ ਮੌਜੂਦਾ ਸਰਪੰਚਾ ਉਹਨੂੰ ਕੋਈ ਪੁੱਛਦਾ ਨਹੀਂ ਹੈ ਤੇ ਮੇਰੇ ਕੋਲ ਜਿੰਨੇ ਸਾਰਾ ਪਰਿਵਾਰ ਜਿੱਦਾਂ ਪਿੰਡ ਅੱਧੇੋਂ ਜ਼ਿਆਦਾ ਪਿੰਡ ਸਾਰਾ ਮੇਰੇ ਕੋਲ ਹੁੰਦਾ ਹੈ ਉਹ ਖੜਾ ਜੀ ਐਸੀ ਸਮਾਜ ਤੋਂ ਆ ਕੇ ਦੂਸਰਾ ਉਹ ਸਿੱਖ ਜੱਟ ਸਿੱਖਾ ਦਾ ਲਗਾ ਨਹੀਂ ਜੈਲ ਸੀ ਕਰਦਾ ਉਹਦਾ ਬਿਲਕੁਲ ਜੀ ਇਸ ਕਰਕੇ ਤੁਹਾਨੂੰ ਕਨੈਪ ਬਿਲਕੁਲ ਕੋ ਪ੍ਰਾਣੀ ਰੰਜਿਸ਼ ਬਾਜੀ ਤੇ ਨਹੀਂ ਰੱਟ ਪ੍ਰਾਣੀ ਰੰਜਿਸ਼ ਬਾਜੀ ਕੋਈ ਨਹੀਂ ਇੱਕ ਪਰਚੇ-ਪੁਰਚੇ ਕਰਵਾਏ ਹੋਏ ਸੀ ਮੈਂ ਹੀ ਕਰਵਾਏ ਸੀ ਤੇ ਉਹਦੇ ਵਿੱਚ ਜੋ ਸੱਚ ਸੱਚ ਦੇ ਆਧਾਰ ਤੇ ਹੀ ਕਰਵਾਏ ਹੋਏ ਸੀ ਵੀਡੀਓ ਦੇ ਆਧਾਰ ਤੇ ਹੋਏ ਸੀ ਮੈਂ ਮੰਗ ਕੀ ਕਰਦਾ ਮੈਂ ਮੰਗ ਕਰਦਾ ਕਿ ਜਿਹੜਾ ਮੈਨੂੰ ਕਨੈਪਿੰਗ ਕੀਤਾ ਗਿਆ ਉਹਦੇ ਵਿੱਚ ਕੁੱਤਾ ਚੂੜਾ ਐਨੇ ਮੈਨੂੰ ਕਿਹਾ ਸੀ ਕਿਉਂਕਿ ਖੁਦ ਉਹਦੇ ਮੂੰਹੋਂ ਹੀ ਮੇਰੇ ਫੋਨ ਤੇ ਉਹਦੇ ਨਾਲ ਗੱਲ ਹੋਈ ਸੀ ਤੇ ਉਹਨੇ ਹਾਂ ਹੈਗਾ ਜੀ ਉਹਨੇ ਖੁਦ ਕਿਹਾ ਹੋਇਆ ਮੈਨੂੰ ਤੇ ਮੈਂ ਤੈਨੂੰ ਕੁਝ ਕਿਹਾ ਜਿੱਥੋਂ ਫੜਿਆ ਤੈਨੂੰ ਮੈਂ ਉਹਨੂੰ ਕਿਹਾ ਤੂੰ ਮੌਜੂਦਾ ਸਰਪੰਚਾਂ ਕਿਉਂ ਮੈਨੂੰ ਫੜ ਕੇ ਲਿਆ ਆਂਦਾ ਮੈਂ ਮੌਜੂਦਾ ਸਰਪੰਚ ਬਣ ਕੇ ਨਹੀਂ ਗਿਆ ਮੈਂ ਭਰਾਵਾਂ ਦੇ ਨਾਲ ਗਿਆ ਮੈਂ ਨਹੀਂ ਆਪਣੇ ਬਿਆਨ ਦਿੰਦਾ ਜੀ ਉਹਦੇ ਬਿਆਨਾਂ ਤੇ ਹੀ ਪਰਚਾ ਦਰਜ ਕੀਤਾ ਗਿਆ ਜੈਲ ਸੀ ਹੀ ਬਸ ਅੱਛਾ ਤੇ ਹੁਣ ਕੰਪਲੇਂਟ ਕਿੱਥੇ ਲਗਾਈ ਸੀ ਤੇ ਕਿੱਥੇ ਕਾਰਵਾਈ ਨਹੀਂ ਮੈਂ ਐਸਿਕਨ ਸਰਪੰਚ ਸਾਹਿਬ ਦੇ ਵੀ ਪੇਸ਼ ਹੋਇਆ ਸੀ ਤੇ ਉੱਥੇ ਮੈਂ ਐਫ ਆਈ ਆਰ ਦਰਜ ਕਰਾਉਣੀ ਚਾਹੁੰਦਾ ਠੀਕ ਰਾਤੀ ਅੱਜ ਐਸਐਸਪੀ ਨੇ ਆਤੀ ਕੁਝ ਹੋ ਕੀ ਕਰਨ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਗੁਰਗਿਆਨ ਆਤਮਾਹਾਰਾਜ ਕੀ ਜੈ ਮੈਂ ਦਾਸ ਬਾਬਾ ਲਾਡੀਨਾਥ ਜੋ ਬਹੁਤ ਹੀ ਜਿਹੜੀ ਮਾੜੀ ਘਟਨਾ ਜੋ ਪਿੰਡ ਬੌਲੀਆਂ ਦੇ ਵਿੱਚ ਮੇਰੀ ਜਥੇਬੰਦੀ ਦਾ ਮੇਨ ਆਗੂ ਕੌਮੀ ਚੇਅਰਮੈਨ ਪਰਮਜੀਤ ਸਿੰਘ ਬੌਲੀਆਂ ਜਿਸ ਨੂੰ ਤਣਾਟ ਲੋਕਾਂ ਵੱਲੋਂ ਕਿਟਨੈਪ ਕੀਤਾ ਗਿਆ ਤੇ ਜਾਤੀ ਸੂਤਕ ਸ਼ਬਦ ਜਿਹੜੇ ਬੋਲੇ ਗਏ ਭਗਵਾਨ ਵਾਲਮੀਕ ਸਮਾਹ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਦਾ ਕੌਮੀ ਚੇਅਰਮੈਨ ਆ ਤੇ ਕੌਮੀ ਚੇਅਰਮੈਨ ਹੋਣ ਦੇ ਕਾਰਨ ਜਿਹੜੇ ਪਿੰਡ ਦੇ ਸੁਝਵਾਹ ਉਹ ਸਰਪੰਚੀਓ ਜਿਹੜੇ ਕੰਮ ਨਹੀਂ ਹੁੰਦੇ ਉਹ ਸਾਡਾ ਕੌਮੀ ਚੇਅਰਮੈਨ ਕਰਦਾ ਪਰਮਜੀਤ ਸਿੰਘ ਬੌਲੀਆਂ ਤੇ ਉਹ ਸਰਪੰਚੀਓ ਜਿਹੜਾ ਤਣਾਟ ਲੋਕ ਜਿਹੜੇ ਇਹ ਤੋਂ ਜੈਲਸ ਫੀਲ ਕਰਦੇ ਆ ਕਿ ਜਿਹੜਾ ਪਿੰਡ ਦੇ ਲੋਕ ਜਿ ਤਰ੍ਹਾਂ ਕਹਿ ਦਿੰਦੇ ਆ ਵੀ ਤੁਹਾਨੂੰ ਪਤਾ ਹੀ ਆ ਜੋ ਸਾਡੇ ਸਮਾਜ ਦੇ ਨਾਲ ਹੁੰਦਾ ਹੈ ਕਿ ਸਰਪੰਚ ਹਲੇ ਪੱਗ ਬੰਨਣ ਰਿਹਾ ਸਰਪੰਚ ਹਲੇ ਨਾ ਰਿਹਾ ਸਰਪੰਚ ਦੇ ਕੱਪੜੇ ਪਾ ਰਿਹਾ ਤੁਸੀਂ ਇਹਦਾ ਵੇਟ ਕਰੋ ਇੰਜ ਕਰੋ ਤੇ ਜਿਹੜੇ ਸਾਡੇ ਸਮਾਜ ਦੇ ਯੋਧੇ ਆ ਇਸ ਤਰ੍ਹਾਂ ਪਰਮਜੀਤ ਵਰਗੇ ਇਹਨਾਂ ਨੇ ਆਉਂਦਿਆਂ ਹਰ ਇੱਕ ਨੂੰ ਕਹਿਣਾ ਵੀ ਛਾਤੀ ਨਾਲ ਲਾ ਕੇ ਮਿਲਣਾ ਤੇ ਆਜੋ ਤੁਸੀਂ ਮੇਰੇ ਹੀ ਭੈਣ ਭਰਾ ਆਜੋ ਤੇ ਇਹ ਉਹਨਾਂ ਦੇ ਸਮੇਂ ਤੇ ਇੰਨਾ ਚਿਰ ਹੋ ਗਿਆ ਕੰਪਲੇਂਟ ਕੀਤੀ ਨੂੰ ਕਾਰਵਾਈ ਨਹੀਂ ਹੋਈ ਮਜਬੂਰਨ ਅੱਜ ਅਸਸ ਦੀ ਦਫ਼ਤਰ ਕੋਲ ਆ। ਹਾਂ ਵੇਖੋ ਜੀ ਉਹ ਮੌਜੂਦਾ ਸਰਪੰਚ ਸਰਕਾਰ ਦਾ ਸਰਪੰਚ ਆ ਤੇ ਇਸ ਕਰਕੇ ਜਿਹੜਾ ਸਾਡੇ ਜਿਹੜੇ ਸਮਾਜ ਨੂੰ ਨੱਪਿਆ ਜਾਂਦਾ ਹੈ ਤੇ ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਆ ਕਿ ਇਹਦੀ ਜਿਹੜੀ ਸੁਣਵਾਈ ਕੀਤੀ ਜਾਵੇ ਅੱਜ ਐਸਐਸਪੀ ਸਾਹਿਬ ਤੇ ਚਲੋ ਸਾਨੂੰ ਨਹੀਂ ਮਿਲੇ ਉਹ ਸਾਹਿਬ ਜੀ ਡਿਊਟੀਆਂ ਲੱਗੀਆਂ ਹੋਈਆਂ ਜਿਤਨਾ ਕਿ ਤੁਹਾਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਪਾਣੀ ਦੀ ਬਹੁਤ ਜੜੀ ਮਾਰ ਹੋ ਰਹੀ ਆ ਗਰੀਬ ਪਰਿਵਾਰਾਂ ਦੇ ਨਾਲ ਜਿਹੜੇ ਕਹਿੰਦਾ ਪਿੰਡਾਂ ਦੇ ਪਿੰਡ ਰੋੜਦੇ ਜਾ ਰਹੇ ਨੇ ਤੇ ਸਾਰੇ ਅਫਸਰਾਂ ਦੀਆਂ ਡਿਊਟੀਆਂ ਲੱਗੀਆਂ ਬਾਕੀ ਪੀਸੀ ਬ੍ਰਾਂਚ ਵਿੱਚ ਅਸੀਂ ਜਿਹੜੀ ਜਿਹੜੀ ਦਰਖਾਸਤ ਮਾਰਕ ਕਰਵਾ ਕੇ ਆਏ ਆ ਤੇ ਸਾਨੂੰ ਵਿਸ਼ਵਾਸ ਮਿਲਿਆ ਹੈ ਕਿ ਡੀਐਸਪੀ ਜਨਾਲਾ ਸਾਹਿਬ ਸਾਨੂੰ ਜਿਹੜੇ ਵਿਸ਼ਵਾਸ ਦਿਵਾ ਸਕਦੇ ਆ ਠੀਕ ਹੈ ਮੈਨੂੰ ਬਾਠੇ ਤੇ ਵਰਨ ਗਿਆ ਨਹੀਂ ਮੈਂ ਫਿਰ ਨਹੀਂ ਫੜਨ ਗਿਆ ਹਨ ਮੈਂ ਤੈਨੂੰ ਪੜਿਆ ਸੀ ਪਰ ਫੜਨ ਗਿਆ ਹਨ ਮੈਂ ਤੈਨੂੰ ਪੜਿਆ ਸੀ ਨਹੀਂ ਬੜਾ ਤੂੰ ਮੇਰੇ ਮਨ ਦਾ ਗਾਟੇ ਦੱਸ ਤੈਨੂੰ ਨਾਲ ਕਿਹਾ ਹਨ ਮੈਂ ਮਤਲਬ ਮੈਂ ਨਾਲ ਜਿਹੜੀ ਕਰਿਆ ਤੈਨੂੰ ਕਿਹਾ ਜਾਂ ਕੋਈ ਤੈਨੂੰ ਮੈਂ ਕਬਰਾਂ